ਜ਼ਮੈਟੋ ਕੰਪਨੀ, ਜਿੱਥੋਂ ਅਸੀਂ ਕਦੋਂ ਵੀ ਜਦੋਂ ਦਿਲ ਕਰੇ ਅਸੀਂ ਕੁਝ ਵੀ ਖਾਣ ਪੀਣ ਨੂੰ ਆਰਡਰ ਕਰ ਲੈਂਦੇ ਆ। ਅਸੀਂ ਇਹ ਨਹੀਂ ਦੇਖਦੇ ਧੁੱਪ ਹੈ, ਗਰਮੀ ਹੈ, ਸਰਦੀ ਹੈ, ਬਰਸਾਤ ਹੈ ਜਾਂ ਫਿਰ ਮੌਸਮ ਕਿਸੇ ਵੀ ਤਰੀਕੇ ਦਾ ਹੈ, ਅਸੀਂ ਸਿਰਫ ਆਰਡਰ ਕਰ ਲੈਂਦੇ ਹਾਂ। ਲੇਕਿਨ ਕਦੇ ਵੀ ਜ਼ਮੈਟੋ ਦੇ ਵਿੱਚ ਕੰਮ ਕਰ ਰਹੇ ਉਹਨਾਂ ਡਿਲੀਵਰੀ ਬॉयਜ਼ ਜਾਂ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਬਾਰੇ ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇ ਕਿ ਉਹ ਕਿਸ ਤਰ੍ਹਾਂ ਕੰਮ ਕਰ ਰਹੇ ਨੇ, ਕਿ ਉਹਨਾਂ ਦੇ ਨਾਲ ਕੰਪਨੀ ਸਹੀ ਵਰਤਾਰਾ ਕਰ ਰਹੀ ਹੈ, ਕਿ ਉਹਨਾਂ ਨੂੰ ਸਹੀ ਉਹਨਾਂ ਦੀ ਸੈਲਰੀ ਹੈ, ਜੋ ਵੀ ਇੱਕ ਕੰਪਨੀ ਦੇ ਵੱਲੋਂ ਅ, ਇੱਕ EMPLOYEE ਦੇ ਲਈ ਅ, ਜੋ ਰਾਈਟ ਬਣਦਾ ਉਹ ਸਹੀ ਤਰੀਕੇ ਨਾਲ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਪਰ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ ਰਹੀ ਕਿ ਜ਼ਮੈਟੋ ਵਾਲਿਆਂ ਨੇ ਅ, ਛਾਂਟੀ ਕਰਨੀ ਸ਼ੁਰੂ ਕਰ ਦਿੱਤੀ ਆਪਣੇ ਅ, ਮੁਲਾਜ਼ਮਾਂ ਦੀ, ਜਿਸ ਤੋਂ ਬਾਅਦ ਉਹ ਸਾਰੇ ਕਰਮਚਾਰੀ ਜਿਹੜੇ ਨੇ, ਜਿਹੜੇ ਵੀ ਮੁਲਾਜ਼ਮ ਨੇ, ਉਹਨਾਂ ਨੇ ਹੜਤਾਲ ਕਰ ਦਿੱਤੀ ਹੈ। ਤੇ ਕਿਹੜੇ-ਕਿਹੜੇ ਆਰੋਪ ਲਗਾਏ ਨੇ ਉਹਨਾਂ ਦੇ ਵੱਲੋਂ, ਤੁਸੀਂ ਆਪ ਹੀ ਦੇਖ ਲਓ।
ਮੇਰਾ ਨਾਮ ਜੀ ਤਰਨਜੀਤ ਸਿੰਘ ਹੈ। ਮੈਂ ਜ਼ਮੈਟੋ ਦੇ ਵਿੱਚ ਕੰਮ ਕਰਦਾ ਤੇ ਕੰਪਨੀ ਸਾਨੂੰ ਨਾ ਤਾਂ ਵੇਟਿੰਗ ਟਾਈਮ ਦਿੰਦੀ ਹੈ। ਅਸੀਂ ਇੱਕ ਇੱਕ ਘੰਟਾ ਰੈਸਟੋਰੈਂਟ ਦੇ ਬਾਹਰ ਵੇਟ ਕਰਦੇ ਹਾਂ ਆਰਡਰ ਚੱਕਣ ਦੇ, ਤੇ ਸਾਨੂੰ ਕੋਈ ਵੇਟਿੰਗ ਟਾਈਮ ਨਹੀਂ ਮਿਲਦਾ। ਰੈਸਟੋਰੈਂਟ ਵਾਲਾ ਸਾਡੇ ਨਾਲ ਰੂਡਲੀ ਬਿਹੇਵ ਕਰਦਾ ਤੇ ਅਸੀਂ ਤਾਂ ਵੀ ਉਹ ਸਹਿੰਦੇ ਹਾਂ। ਕੰਪਨੀ ਸਾਨੂੰ ਪੰਜ ਕਿਲੋਮੀਟਰ ਤੋਂ ਪਿਕਅਪ ਪਾ ਰਹੀ ਹੈ, ਛੇ ਤੋਂ ਪਾ ਰਹੀ ਹੈ, ਸੱਤ ਤੋਂ ਪਾ ਰਹੀ ਹੈ, ਸਾਨੂੰ ਇੱਕ ਰੁਪਿਆ ਨਹੀਂ ਦਿੱਤਾ ਜਾ ਰਿਹਾ। ਜਿਹੜਾ ਅੱਗੇ ਸਾਨੂੰ ਪੰਜ ਕਿਲੋਮੀਟਰ ਜਾਣਾ ਪੈਂਦਾ ਹੈ, ਉਹਦੇ ਹੀ ਪੈਸੇ ਉਹ ਵੀ ਪੂਰੇ ਨਹੀਂ ਦਿੱਤੇ ਜਾ ਰਹੇ। ਸਾਡੇ ਦਸ ਰੁਪਏ ਕਿਲੋ ਰੇਟ ਦਿੱਤਾ ਜਾਵੇ ਸਾਡਾ, ਪਿਕਅਪ ਦੇ ਵੀ ਪੈਸੇ ਸਾਨੂੰ ਚਾਹੀਦੇ ਆ। ਤੇ ਬਾਕੀ ਰੈਸਟੋਰੈਂਟ ਵਾਲੇ ਸਾਨੂੰ ਗੱਡੀ ਵਹੀਕਲ ਪਾਰਕ ਨਹੀਂ ਕਰਨ ਦਿੰਦੇ ਬਾਹਰ ਮੂਹਰੇ। ਸਾਨੂੰ ਕਹਿੰਦੇ, ਅਸੀਂ ਉਹਨਾਂ ਤੋਂ ਆਰਡਰ ਚੱਕਣਾ ਹੁੰਦਾ, ਉਹ ਕਹਿੰਦੇ ਸਾਨੂੰ ਸਾਡੇ ਬਾਹਰ ਮੂਹਰੇ ਨਾ ਲਾਓ। ਤੇ ਸ- ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗਾ। ਰੂਡਲੀ ਸਾਡੇ ਨਾਲ ਬਿਹੇਵੀਅਰ ਕਰਦੇ ਆ। ਕੰਪਨੀ ਵਾਲੇ ਸਾਨੂੰ ਕਹਿੰਦੇ ਆ ਤੁਹਾਡੀ ਆਈਡੀ ਬੰਦ ਕਰ ਦਾਂਗੇ ਜੇ ਤੁਸੀਂ ਮੂਹਰੇ ਆ ਕੇ ਬੋਲੋਗੇ। ਸਾਨੂੰ ਡਰਾਵੇ ਦਿੰਦੇ ਆ, ਟਰਮੀਨੇਟ ਦੇ ਡਰਾਵੇ ਦਿੰਦੇ ਆ ਤੇ ਰਾਈਡਰ ਬੰਦਾ ਸਾਰੇ ਪਾਸੋਂ ਫਸਿਆ ਜੀ। ਸਾਰਿਆਂ ਨਾਲ ਅਸੀਂ ਖੜੇ ਆ ਇਕਜੁੱਟ ਹੋ ਕੇ, ਸਾਡੇ ਨਾਲ ਬੰਦੇ ਤਾਂ ਹੀ ਪਰੇਸ਼ਾਨ ਹੋ ਕੇ ਅਸੀਂ ਇਕਜੁੱਟ ਹੋ ਕੇ ਖੜੇ ਆ ਤਾਂ ਕਰਕੇ ਜਿੰਨੇ ਤੱਕ ਸਾਡਾ ਰੇਟ ਸਹੀ ਨਹੀਂ ਕਰਦੀ ਕੰਪਨੀ।
ਉਹ ਕੰਮ ਨਹੀਂ ਕਰਦੇ?
ਨਹੀਂ ਜੀ ਨਹੀਂ, ਅਸੀਂ ਕੰਮ ਨਹੀਂ ਕਰਦੇ, ਅਸੀਂ ਤਾਂ ਬੰਦ ਕਰਕੇ ਬੈਠੇ ਆ ਜੀ। ਅਸੀਂ ਧੁੱਪੇ ਖੜੇ ਰਵਾਂਗੇ, ਪੂਰਾ ਸੰਘਰਸ਼ ਕਰਾਂਗੇ, ਐਂਡ ਤੱਕ ਲੜਾਂਗੇ। ਕੰਪਨੀ ਸਾਡਾ ਹੱਕ ਦੇ ਦੇਵੇ। ਅਸੀਂ ਨਹੀਂ, ਜੇ ਕੰਪਨੀ ਸਾਡਾ ਹੱਕ ਦੇਵੇਗੀ ਅਸੀਂ ਕੰਮ ਵੀ ਕਰਾਂਗੇ। ਸਾਨੂੰ
ਕੀ ਨਾਮ ਹੈ ਤੁਹਾਡਾ? ਕੀ
ਸਰ, ਮੇਰਾ ਨਾਮ ਰਾਮ ਕੁਮਾਰ ਹੈਗਾ ਜੀ। ਮੈਂ ਜ਼ਮੈਟੋ ਰਾਈਡਰ ਹਾਂ, ਜ਼ਮੈਟੋ 'ਚ ਕੰਮ ਕਰ ਰਿਹਾ ਪਿਛਲੇ ਦੋ ਸਾਲ ਤੋਂ, ਠੀਕ ਹੈ ਸਰ।
ਕੀ ਮਾਮਲਾ ਪ੍ਰਦਰਸ਼ਨ?
ਮਾਮਲਾ ਸਰ ਐ, ਪਹਿਲਾਂ ਅਸੀਂ ਕੰਮ ਕਰਦੇ ਸੀ ਦਸ ਕਿਲੋਮੀਟਰ ਦੇ ਇੱਕ ਸੌ ਵੀਹ ਰੁਪਏ ਦਿੰਦੇ ਸੀ ਰਿਟਰਨ ਪਾ ਕੇ, ਠੀਕ ਹੈ ਸਰ। ਹੁਣ ਦਸ ਕਿਲੋਮੀਟਰ ਦੇ ਪੰਜਾਹ ਰੁਪਏ ਦਿੰਦੇ ਆ। ਕੰਪਨੀ ਨੂੰ ਐ ਪੁੱਛੇ ਸਰ, ਉਹੀ ਤੇਲ ਹੈ, ਉਹੀ ਸਾਡਾ ਕੰਮ ਹੈ, ਠੀਕ ਹੈ, ਪੈਸੇ ਕਿਉਂ ਘੱਟ ਦੇ ਰਹੀ ਹੈ? ਮਹਿੰਗਾਈ ਕਿੰਨੀ ਵਧੀ ਹੈ, ਪੈਸੇ ਘੱਟ ਦੇ ਰਹੀ ਹੈ ਕੰਪਨੀ ਸਾਨੂੰ, ਸਾਨੂੰ ਹੱਕ ਨਹੀਂ ਦੇ ਰਹੀ ਹੈ ਪੂਰਾ। ਸਾਡਾ ਮੰਗ ਹੈਗਾ ਜੀ, ਜੇ ਦਸ ਕਿਲੋਮੀਟਰ ਅਸੀਂ ਜਾਂਦੇ ਹਾਂ ਤਾਂ ਬਾਰਾਂ ਰੁਪਏ ਪਰ ਕਿਲੋਮੀਟਰ ਜੋੜ ਕੇ ਦੇਵੇ, ਪੈਸੇ ਰਿਟਰਨ ਅੱਡ ਦੇਵੇ। ਜਿਹੜਾ ਦੂਰੋਂ ਚੱਕਦੀ ਹੈ ਪੰਜ ਪੰਜ ਛੇ ਛੇ ਕਿਲੋਮੀਟਰ ਦੀ ਪਿਕਅਪ ਜੀ, ਉਹਦਾ ਵੀ ਪੈਸੇ ਮਿਲੇ, ਕਿਉਂਕਿ ਤੇਲ ਮੱਚਦਾ, ਮੋਟਰਸਾਈਕਲ ਘਸਦਾ ਜੀ। ਐਵੇਂ ਨਹੀਂ ਜਾਂਦੇ, ਰਾਤ ਨੂੰ ਦੋ ਵਜੇ ਤੱਕ ਕੰਮ ਕਰਦੇ ਯਾਰ, ਕਿੱਡਾ ਰਿਸਕ ਹੁੰਦਾ, ਕਿੰਨੇ ਬੰਦੇ ਨਾਲ ਸਾਡੇ ਨਾਲ ਲੁੱਟ ਖੋਰ ਕੀ ਕੁਝ ਨਹੀਂ ਹੁੰਦਾ, ਫਿਰ ਵੀ ਅਸੀਂ ਰਿਸਕ ਲੈ ਕੇ ਕੰਮ ਕਰਦੇ ਹਾਂ ਜ਼ਮੈਟੋ ਦਾ, ਕਿ ਜ਼ਮੈਟੋ ਕੰਪਨੀ ਦਾ ਕੰਮ ਚੱਲੇ ਤੇ ਜੋ ਵੀ ਕਿੰਨਾ ਮੁਨਾਫਾ ਕਮਾਉਂਦੀ ਹੈ ਕੰਪਨੀ ਜ਼ਮੈਟੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨਾ ਰੇਟ ਚੜਿਆ ਹੋਇਆ ਹੈ। ਸਾਡਾ ਨਾਂ ਕੀ ਰੱਖਿਆ ਹੋਇਆ? ਜ਼ਮੈਟੋ ਡਿਲੀਵਰੀ ਪਾਰਟਨਰ। ਪਾਰਟਨਰ ਦਾ ਕੀ ਮਤਲਬ ਹੈ? ਜੇ ਜ਼ਮੈਟੋ ਕਮਾਉਂਦੀ ਹੈ ਤਾਂ ਉਹਦੇ ਅਰਨਿੰਗ 'ਚ ਸਾਨੂੰ ਵੀ ਦੇਣਾ ਚਾਹੀਦਾ। ਸਾਨੂੰ ਕੀ ਦਿੰਦੇ ਹੋ? ਕੁਝ ਨਹੀਂ ਦਿੰਦੇ ਸਰ। ਅੰਗਰੇਜ਼ਾਂ ਵਾਂਗੂ ਸਾਨੂੰ ਸਾਡੇ ਤੋਂ ਹੱਕ ਲੈ ਰਹੇ ਨੇ, ਜਿਹੜੀ ਸਾਡੀ ਕਮਾਈ ਬਣਦੀ ਹੈ, ਇਨਕਮ, ਉਹ ਨਹੀਂ ਸਾਨੂੰ ਪੂਰਾ ਦੇ ਰਹੀ ਹੈ।
ਸ਼ੋਸ਼ਣ ਸਮਝ ਲਓ, ਜੋ ਮਰਜ਼ੀ ਸਮਝ ਲਓ ਸਰ, ਸਾਨੂੰ ਸਾਡਾ ਹੱਕ ਚਾਹੀਦਾ, ਕੁਝ ਵੀ ਹੋ ਜੇ। ਇੰਨੇ ਕੰਡੀਸ਼ਨਾਂ ਲਾ ਰੱਖੇ ਕੰਮ ਦੇ, ਜੇ ਬੰਦਾ ਕੋਈ ਕੰਮ ਕਰਦਾ, ਛੇ ਘੰਟੇ ਕੰਮ ਨਹੀਂ ਕਰੂਗਾ ਤਾਂ ਉਹਨੂੰ ਇੱਕ ਸੌ ਸੱਤਰ ਰੁਪਏ ਇਨਸੈਂਟਿਵ ਨਹੀਂ ਦੂਗਾ। ਇਹ ਸਭ ਸਕੀਮਾਂ ਹੈ, ਅਸੀਂ ਫਿਰ ਵੀ ਉਹ ਕਰਦੇ ਆ, ਫਿਰ ਵੀ ਸਾਨੂੰ ਆਰਡਰ ਅਰਨਿੰਗ ਪੂਰਾ ਨਹੀਂ ਦਿੰਦੇ ਆ ਸਰ। ਠੀਕ ਹੈ ਸਰ। ਸਰ, ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੁੰਦੀ ਸਰ, ਉਦੋਂ ਤੱਕ ਅਸੀਂ ਕੰਮ ਨਹੀਂ ਕਰਦੇ ਸਰ। ਇਹ ਸਾਰੇ ਰਾਈਡਰਾਂ ਦੀ ਇੱਕੋ ਹੀ ਸਲਾਹ ਹੈ ਜੀ।